ਤੇ ਮੇਰੇ ਵੱਲੋਂ ਸਾਰਿਆਂ ਨੂੰ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਤੇ ਕਿਵੇਂ ਸਾਰੇ ਭੈਣ ਭਰਾ, ਠੀਕ ਠਾਕ ਹੋ? ਤੇ ਮੈਂ ਉਮੀਦ ਕਰਦੀ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ ਤੇ ਅਸੀਂ ਮਾਲਕ ਦੀ ਕਿਰਪਾ ਨਾਲ ਠੀਕ ਠਾਕ ਆ। ਤੇ ਅੱਜ ਬੱਚਿਆਂ ਦਾ ਛੁੱਟੀ, ਸੰਡੇ ਆ, ਤਹਾਨੂੰ ਪਤਾ ਹੀ ਆ ਕਿ ਉਹ ਇਹਨਾਂ ਦਾ ਫੰਕਸ਼ਨ ਅੱਜ ਵੱਡੀ ਬੇਟੀ ਦਾ, ਤੇ ਉਹਦੇ ਕਰਕੇ ਥੋੜ੍ਹਾ ਸਮਾਨ ਜਿਹੜਾ ਲਿਆਉਣਾ ਸੀ, ਲੈਣ ਵਾਸਤੇ ਜਾਣ ਲੱਗੀ ਹਾਂ ਸ਼ਹਿਰ ਨੂੰ। ਤੇ ਚਲੋ ਠੀਕ ਆ, ਆ ਕੇ ਤੁਹਾਨੂੰ ਮਿਲਦੇ ਆ। ਨਾਲੇ ਰਾਜ ਹੁਣੀ ਵੀ ਹੋ ਗਏ ਤਿਆਰ। ਕਿੱਦਾਂ? ਠੀਕ ਆ, ਚਲੋ ਠੀਕ ਆ ਜੀ, ਆਣ ਕੇ ਮਿਲਦੇ ਆ। ਬੱਚੇ ਘਰੇ ਹੀ ਆ ਤੇ ਆਪਾਂ ਮਤਲਬ ਕਿ ਆ ਜਾਣਾ ਅੱਧੇ ਘੰਟੇ ਦੇ ਵਿੱਚ ਵਿੱਚ, ਫਿਰ ਆਣ ਕੇ ਬੱਚਿਆਂ ਨੂੰ ਰੈਡੀ ਰੂਡੀ ਕਰਾਂਗੇ, ਨਾਲੇ ਆਪ ਵੀ ਹੋਵਾਂਗੇ। ਸਟਾਰਟ। ਦੱਸਿਆ ਕਰਨਾ। ਹਾਂਜੀ ਗਾਇਜ਼, ਤੇ ਆਪਾਂ ਸ਼ਹਿਰੋਂ ਹੋ ਕੇ ਆ ਗਏ ਸੀ ਤੇ ਹੁਣ ਇਹਨਾਂ ਦਾ ਟਾਈਮ ਵੱਡੀ ਬੇਟੀ ਦਾ, ਹੁਣ ਅਸੀਂ 3 ਵਜੇ ਜਾਣਾ ਵਾ ਤੇ 2 ਵਜੇ ਲੱਗੇ ਆ। ਤੇ ਮੈਂ ਹੁਣ ਅੱਜ ਕੱਲ੍ਹ ਤਰਨ ਨੂੰ ਤਿਆਰ ਕੀਤਾ ਸੀ ਤੇ ਅੱਜ ਮੈਂ ਇਹਨੂੰ ਤਿਆਰ ਕਰਨ ਲੱਗੀ ਆ, ਕਿਉਂਕਿ ਇਹਦਾ ਅੱਜ ਹੈਗਾ ਵਾ ਡਾਂਸ, ਇਹਦਾ ਐਨੂਅਲ ਫੰਕਸ਼ਨ ਹੈ ਅੱਜ। ਤੇ ਅੱਜ ਇਹਦਾ ਮੈਂ ਲੱਗੀ ਇਹਨੂੰ ਮੈਂ ਰੈਡੀ ਕਰਨ ਤੇ ਇਹਦੀ ਫਾਈਨਲ ਲੁੱਕ ਜਿਹੜੀ ਤੁਹਾਨੂੰ ਮੈਂ ਬਾਅਦ 'ਚ ਦੱਸੂੰਗੀ, ਕਿਉਂਕਿ ਮੈਂ ਕਿਹੜੀ ਪਾਰਲਰ ਆ। ਵੈਸੇ ਮੈਂ ਇਹਨਾਂ ਨੂੰ ਇੰਨਾ ਕੁ ਹੈਗਾ ਕਿ ਮੈਂ ਇੰਨਾ ਕੁ ਇਹਨਾਂ ਨੂੰ ਤਿਆਰ ਜਿਹੜਾ ਕਰ ਦਿੰਦੀ ਹੁੰਦੀ ਥੋੜ੍ਹਾ ਬਹੁਤਾ, ਕਿਉਂ ਮੈਨੂੰ ਕਦੇ ਇੰਨਾ ਤਿਆਰ ਤੁਰ ਮੈਂ ਆਪ ਹੀ ਨਹੀਂ ਹੋਈ, ਤੇ ਪਰ ਇਹਨਾਂ ਗੁੱਗਲੀਆਂ ਨੂੰ ਮੈਂ ਕਿਹਾ ਚੱਲ ਤਿਆਰ ਕਰਦਾਂ ਮੈਂ। ਤੇ ਚਲੋ ਠੀਕ ਆ, ਮੈਂ ਵੀ ਇਹਦੇ ਰੈਡੀ ਹੋਣਾ ਤੇ ਨਿੱਕਿਆਂ ਛੋਟਿਆਂ ਦੋਵਾਂ ਨੇ ਕੱਪੜੇ ਜਿਹੜੇ ਪਾਏ ਤੇ ਰਾਜ ਹੁਣੀ ਗੱਡੀ ਡਏ ਸੀ ਮੱਝ ਧੋਣ, ਕਹਿੰਦੇ ਕੱਲ੍ਹ ਵੀ ਇਦਾਂ ਹੀ ਗੱਡੀ ਘੱਟੋ ਘੱਟੀ ਹੋਈ ਨਾ, ਤੁਹਾਨੂੰ ਪਤਾ ਸਾਡੇ ਘਰ ਕੰਮ ਚੱਲਣ ਡਿਆ ਤੇ ਗੱਡੀ ਜਿਹੜੀ ਉਹ ਪੂਰੀ ਘੱਟੋ ਘੱਟ ਹੀ ਹੋਈ ਸੀ। ਤੇ ਨਾ, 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 ਵੇਖੀ ਤੇ ਖੁਦ ਕਹਿਣਾ ਠੀਕ ਆ। ਤੇ ਚਲੋ ਠੀਕ ਹੈ ਜੀ, ਮੈਂ ਕਰ ਲਾਂ ਰੈਡੀ ਤੇ ਨਾਲ ਨਾਲ ਮੈਂ ਚੌਲ ਵੀ ਬਣਾਉਂਦੀ ਪਈ ਆਂ, ਉਧਰ ਖਾ ਚੌਲ ਵੀ ਬਣਾ ਲਏ। ਤੇ ਚਲੋ ਠੀਕ ਹੈ ਨਾ? ਤੇ ਚਲੋ ਮਿਲਦੇ ਆ ਬਾਅਦ ਚ। ਤੇ ਫਾਈਨਲੀ ਸਾਡਾ ਕਾਕਾ ਜਿਹੜਾ ਹੋ ਗਿਆ ਤਿਆਰ, ਤੇ ਵੇਖੋ ਕਿੱਦਾਂ ਦਾ ਲੱਗਣ ਡਿਆ। ਸੋਹਣਾ ਲੱਗਣ ਡਿਆ। ਹਾਂ, ਬਹੁਤ ਸੋਹਣਾ ਲੱਗਣ ਡਿਆ।
ਬਸ ਹੋਰ ਮੈਂ ਨੀਚੇ ਵੇਖ ਲਵਾਂ ਕੀ।
ਹਾਂ, ਸ਼ੂਜ਼ ਵਡਾਏ ਹੋਏ ਤੇ ਕੋਈ ਨੀ, ਦੂਜੇ ਪਾ ਲਾ ਡਾਲੇ।
ਇਹ ਵਧੀਆ ਲੱਗਣ ਦੇ, ਬਾਅਦ ਚ ਮੈਂ ਚੇਂਜ ਕਰ ਲੈਣੇ ਨਾ ਫੰਕਸ਼ਨ ਤੋਂ ਬਾਅਦ, ਤੇ ਫਿਰ ਆਹ ਵਧੀਆ ਲੱਗਣ।
ਤੇ ਚਲੋ ਠੀਕ ਹੈ, ਫਿਰ ਆਪਾਂ ਵੀ ਤਿਆਰ, ਦਿਲਰਾਜ ਨੂੰ ਪੱਗ ਬੰਨ੍ਹਦੇ ਪਏ ਆ, ਇਹ ਵੀ ਨਿੱਕੇ ਤਿਆਰ, ਇਹਦੇ ਮੈਂ ਕੇਸ ਕੀ ਲਾ ਦਾਂ। ਤੇ ਚਲੋ ਠੀਕ ਹੈ ਜੀ, ਰੈਡੀ ਹੋ ਜਾਈਏ ਹੁਣ।
ਜਦੋਂ ਸਾਰੇ ਰੈਡੀ ਹੋ ਜਾਣ, ਮੈਂ ਫੇਰ ਪਾਉਂਗਾ।
ਲਾ ਲਾ। ਤੇ ਮੈਂ ਵੀ ਹੁਣ ਹੁੰਦੀ ਪਈ ਹਾਂ ਰੈਡੀ, ਬਾਕੀ ਬੱਚੇ ਸਾਰੇ ਤਿਆਰ ਹੋ ਗਏ ਆ। ਤੇ ਇਹਨਾਂ ਖਲਾਰਾ ਥੋੜ੍ਹਾ ਪਾਇਆ ਸੀ, ਮੈਂ ਕਿਹਾ ਚੁੱਕ ਲਵਾਂ ਖਲਾਰਾ ਜਿਹਾ। ਫਿਰ ਜਦੋਂ ਆਈਏ ਨਾ,
ਹਾਂਜੀ।
ਜਦੋਂ ਆਈਦਾ ਉਦੋਂ ਫਿਰ ਨਾ ਖਲਾਰਾ ਚੰਗਾ ਜਿਹਾ ਲੱਗਦਾ। ਤੇ ਚਲੋ ਠੀਕ ਹੈ, ਮੈਂ ਰੈਡੀ ਹੋ ਕੇ ਫਿਰ ਮਿਲਦੇ ਆ ਤੁਹਾਨੂੰ, ਜਾਣ ਲੱਗੇ ਆਪਾਂ। ਤੇ ਆਪਾਂ ਗਏ ਹਾਂ ਫੰਕਸ਼ਨ ਤੇ, ਅੱਜ ਐਨੂਅਲ ਫੰਕਸ਼ਨ ਸੀ। ਤੇ ਅੱਜ ਅਸੀਂ ਕੱਲ੍ਹ ਤੋਂ ਟਾਈਮ ਨਾਲ ਹੋਇਆ ਕੰਮ, ਫ੍ਰੀ ਹੋ ਗਏ ਤੇ ਅੱਜ ਅਸੀਂ ਹੋ ਗਏ ਆ ਕਾਫੀ ਲੇਟ। ਤੇ ਬੱਚਿਆਂ ਨੂੰ ਹੁਣ 10 ਤੋਂ ਉੱਤੇ ਟਾਈਮ ਹੋ ਗਿਆ, ਬੱਚਿਆਂ ਨੂੰ ਖਾਣਾ ਖੁਣਾ ਖਵਾ ਕੇ ਹਟੇ ਆ ਤੇ ਅਜੇ ਆਪ ਖਾਣਾ ਖਾਣਾ ਸੀ। ਤੇ ਟਾਈਮ ਜਿਹੜਾ ਉਹ ਕਾਫੀ ਹੋ ਗਿਆ, ਰੱਬ ਰੱਬ ਵੀ ਕਰਨਾ ਆ। ਤੇ ਮੈਂ ਇੱਥੇ ਹੁਣ ਵੀਡੀਓ ਕਰੀ ਤੇ ਤੁਹਾਨੂੰ ਪਤਾ ਜਦੋਂ ਫੰਕਸ਼ਨ ਤੇ ਗਏ ਤੇ ਫਿਰ ਮਿਊਜ਼ਿਕ ਬਹੁਤ ਚੱਲਣ ਡਿਆ ਸੀ, ਉਹਦੇ ਕਰਕੇ ਉੱਧਰ ਵੀਡੀਓ ਮਤਲਬ ਕਿ ਨਹੀਂ ਮਿਊਜ਼ਿਕ ਕਰਕੇ ਬਣੀ।
ਤੇ ਫਿਰ ਆਉਣ ਲੱਗਿਆਂ ਵੀ ਵੀਡੀਓ ਨਹੀਂ ਬਣੀ, ਕਿਉਂਕਿ ਭੀੜ ਭੜੱਕਾ ਜਿਹੜਾ ਬਹੁਤ ਹੁੰਦਾ, ਬੱਚੇ ਬੱਚੇ ਲੈਣ ਵਾਸਤੇ ਲੋਕੀ ਜਿਹੜੇ ਕਰਦੇ, ਤੇ ਹੁਣ ਕਾਫੀ ਲੇਟ ਹੋ ਗਏ ਆ ਤੇ ਇੱਥੇ ਵੀਡੀਓ ਨੂੰ ਕਰਦੇ ਆ ਆਪਾਂ ਐਂਡ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜਿਹੜੇ ਸਾਡੇ ਵੀਡੀਓ ਵੇਖਦੇ, ਉਹਨਾਂ ਦਾ ਧੰਨਵਾਦ, ਜਿਹੜੇ ਨਹੀਂ ਵੇਖਦੇ ਉਹਨਾਂ ਦਾ ਵੀ ਧੰਨਵਾਦ। ਤੇ ਸਾਡੇ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੱਧ ਤੋਂ ਵੱਧ ਪਿਆਰ ਦਿਓ। ਮੇਰੇ ਸਾਰੇ ਭੈਣ ਭਰਾਵਾਂ ਨੂੰ ਗੁੱਡ ਨਾਈਟ।
Good night.